ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਗੁਰੂ ਜੀ ਕਿਸ ਤਰ੍ਹਾਂ ਲਾਹੌਰੋਂ ਤੁਰ ਕੇ ਸੈਦਪੁਰ ਸੰਡਿਆਲੀ ਭਾਈ ਲਾਲੋ ਜੀ ਦੇ ਘਰ ਪਹੁੰਚੇ, ਭਾਈ ਲਾਲੋ ਜੀ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਅਤੇ ਕਿਸ ਤਰ੍ਹਾਂ ਉਸ ਤਰ੍ਹਾਂ ਉਹਨਾਂ ਨੂੰ ਭੋਜਨ ਛਕਾਇਆ ਅਤੇ ਇਸ ਸਾਰੀ ਘਟਨਾ ਦਾ ਵਿਖਿਆਨ ਇਸ ਵੀਡੀਓ ਵਿੱਚ ਕਰਾਂਗੇ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਜੀ। ਲਾਹੌਰੋਂ ਤੁਰ ਕੇ ਰਾਹ ਵਿੱਚ ਠਹਿਰਦੇ ਗੁਰੂ ਸਾਹਿਬ ਸੰਡਿਆਲੀ ਆ ਪਹੁੰਚੇ। ਇਸ ਥਾਂ ਨੂੰ ਅੱਜ ਕੱਲ੍ਹ ਐਮਨਾਬਾਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਇੱਕ ਗਰੀਬ ਮੁਹੱਲੇ ਲਾਲੋ ਨਾਂ ਦਾ ਇੱਕ ਗਰੀਬ ਤਰਖਾਣ ਰਹਿੰਦਾ ਸੀ, ਜੋ ਕਿ ਕਿੱਲੇ ਘੜ ਕੇ ਵੇਚਦਾ ਅਤੇ ਆਪਣਾ ਗੁਜ਼ਾਰਾ ਕਰਦਾ। ਸਿੱਧ ਪੱਧਰੀ ਜਿਹੀ ਮੂਰਤ ਵਾਲਾ ਤੇ ਖੁਰਦਰਾ ਜਿਹਾ ਬੰਦਾ ਭਾਈ ਲਾਲੋ। ਇਸ ਦੇ ਘਰ ਜਾ ਕੇ ਗੁਰੂ ਜੀ ਨੇ ਜਦ ਧੰਨ ਨਿਰੰਕਾਰ ਪੁਕਾਰਿਆ ਤਾਂ ਲਾਲੋ ਪੁਕਾਰ ਸੁਣ ਕੇ ਬਾਹਰ ਆਇਆ। ਗੁਰੂ ਸਾਹਿਬ ਦੇ ਦਰਸ਼ਨ ਕੀਤੇ ਅਤੇ ਚਰਨਾਂ ਉੱਤੇ ਢਹਿ ਪਿਆ। ਫਿਰ ਗੁਰੂ ਜੀ ਬੋਲੇ, ਲੈ ਭਾਈ ਲਾਲੋ, ਆ ਗਏ ਹਾਂ ਤੇ ਤੁਰ ਪਏ ਹਾਂ ਦੇਸਾਂ ਵਿਦੇਸ਼ਾਂ ਦੀ ਧਾਰ ਕੇ। ਲਾਲੋ ਦੇ ਨੈਣ ਭਰ ਆਏ, ਸੀਸ ਝੁਕ ਗਿਆ। ਫਿਰ ਗੁਰੂ ਸਾਹਿਬ ਨੂੰ ਲੈ ਗਿਆ ਕੋਠੇ ਦੇ ਅੰਦਰ। ਨਾਲ ਹੀ ਸਾਥੀ ਮਰਦਾਨਾ ਹੈਰਾਨ ਹੋ ਗਿਆ। ਆਪਣੇ ਮਨ ਵਿੱਚ ਆਖਣ ਲੱਗਾ, ਕਿੰਨੇ ਮੋਦੀਖਾਨੇ ਦੇ ਨੌਕਰ ਗੁਰੂ ਜੀ ਅੱਗੇ ਹੱਥ ਜੋੜ ਖਲੋਂਦੇ ਸਨ। ਨਵਾਬ ਵੀ ਕਿੰਨਾ ਪਿਆਰ ਕਰਦਾ ਸੀ। ਘਰੋਂ ਵੀ ਸੁਖੀ ਸਨ। ਦੇਵੀ ਵਰਗੀ ਭੈਣ ਤੇ ਪਤੀਵਰਤਾ ਇਸਤਰੀ ਜੋ ਕਿ ਇੰਨੀ ਸੇਵਾ ਕਰਦੀ ਸੀ। ਸਭ ਛੱਡਿਆ ਤੇ ਰਸਤੇ ਵਿੱਚ ਠਹਿਰਦੇ ਅੱਜ ਇਹ ਕਿੱਥੇ ਆ ਗਏ ਨੇ? ਕਿੱਲੇ ਘੜਨ ਵਾਲੇ ਦੇ ਘਰ, ਨਾ ਮੰਜੀ, ਨਾ ਪੀੜ੍ਹੀ, ਨਾ ਖੇਸ, ਨਾ ਦਰੀ। ਇੰਨੇ ਨੂੰ ਭਾਈ ਲਾਲੋ ਨੇ ਬਾਹਰੋਂ ਜਾ ਕੇ ਇੱਕ ਪਲਿੰਗਰੀ ਜਿਹੀ ਲਿਆਂਦੀ ਤੇ ਗੁਰੂ ਜੀ ਨੂੰ ਉਸ ਉੱਪਰ ਬਿਠਾਇਆ। ਫਿਰ ਭਾਈ ਲਾਲੋ ਨੇ ਰਸੋਈ ਕੀਤੀ। ਇੱਧਰ ਮਰਦਾਨਾ ਪੁੱਛਣ ਲੱਗਾ, ਹੇ ਦਾਤਾ ਜੀਓ, ਇਹ ਕੌਣ ਪੁਰਖ ਹੈ ਜਿਸ ਦੇ ਘਰ ਆਪ ਚੱਲ ਕੇ ਆਏ ਹੋ? ਘਰ ਛੱਡ ਸ਼ਹਿਰਾਂ ਤੋਂ ਪਰੇ ਰਹਿੰਦੇ ਕਿੱਥੇ ਆਪ ਜੀ ਨੇ ਆ ਕੇ ਚਰਨ ਪਾਏ ਹਨ? ਤਾਂ ਗੁਰੂ ਸਾਹਿਬ ਹੱਸ ਕੇ ਬੋਲੇ, ਅਸੀਂ ਭਗਤੀ ਦੇ ਘਰ ਆਏ ਹਾਂ ਮਰਦਾਨਿਆ, ਧਰਮ ਕਿਰਤੀ ਦੇ ਘਰ ਆਏ ਹਾਂ, ਜਿੱਥੇ ਕਿਰਤ ਧਰਮ ਦੀ, ਮਨ ਚਾਨਣੇ ਵਿੱਚ ਹੈ, ਰੱਬ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਇੰਨੇ ਨੂੰ ਭੋਜਨ ਤਿਆਰ ਹੋ ਗਿਆ। ਲਾਲੋ ਨੇ ਕਿਹਾ, ਚੌਂਕੇ ਵਿੱਚ ਚੱਲੋ, ਭੋਜਨ ਛਕੋ। ਤਾਂ ਗੁਰੂ ਸਾਹਿਬ ਫਰਮਾਏ, ਲਾਲੋ, ਸਾਰੀ ਧਰਤੀ ਚੌਂਕਾ ਹੈ, ਸੱਚ ਵਿੱਚ ਸਾਰੀ ਸੁੱਚ ਹੁੰਦੀ ਹੈ, ਤੂੰ ਭੋਜਨ ਇੱਥੇ ਹੀ ਲੈ ਆ। ਲਾਲੋ ਕੋਧਰੇ ਦੀ ਰੋਟੀ ਤੇ ਸਾਗ ਲੈ ਆਇਆ। ਤਾਂ ਮਰਦਾਨਾ ਆਪਣੇ ਮਨ ਵਿੱਚ ਕਹਿਣ ਲੱਗਾ, ਕਿੱਥੇ ਆ ਗਏ ਇਹ ਸੁੱਕੀ ਰੋਟੀ ਤੇ ਮੇਰਾ ਸੰਗ।
ਪਰ ਚੰਗਾ, ਜੋ ਗੁਰੂ ਨੂੰ ਭਾਵੇ ਸੋ ਪਰਵਾਨ, ਖਾ ਮਨਾ, ਖੁਸ਼ ਹੋ ਕੇ ਖਾ। ਇਹ ਵਿਚਾਰ ਕੇ ਰੋਟੀ ਖਾਧੀ ਤੇ ਅੰਮ੍ਰਿਤ ਦਾ ਸਵਾਦ ਆਇਆ। ਤਦ ਗੁਰੂ ਸਾਹਿਬ ਨੇ ਵੀ ਭੋਜਨ ਪ੍ਰਸ਼ਾਦ ਛਕਿਆ ਤੇ ਲਾਲੋ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸਤਿਗੁਰਾਂ ਨੇ ਮਿਹਰ ਕੀਤੀ ਤੇ ਲਾਲੋ ਦੀ ਭਗਤੀ ਸਾਧਨਾ ਬਿਰਤੀ ਅਡੋਲ ਆਤਮ ਰਸ ਵਿੱਚ ਭਿੱਜ ਗਈ। ਉਸ ਨੂੰ ਪਰਮੇਸ਼ਰ ਦੇ ਪਿਆਰ ਦਾ ਸਵਾਦ ਆ ਗਿਆ ਤੇ ਉਸ ਦਾ ਮਨ ਠੰਡਾ ਹੋ ਗਿਆ। ਇਸ ਤੋਂ ਅੱਗੇ ਦਾ ਬਿਰਤਾਂਤ ਅਗਲੀ ਵੀਡੀਓ ਵਿੱਚ ਬਿਆਨ ਕਰਾਂਗੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।